ਮਨ ਨੂੰ ਵਲੂੰਧਰਦੇ ਸਵਾਲ। ਰਚਨਾ ਦਰਸ਼ਨ ਸਿੰਘ। ਬੜੇ ਹੀ ਸਿੱਧੇ ਤੇ ਸੌਖੇ ਜਿਹੇ ਸਵਾਲ ਨਿਆਣੀ ਉਮਰੇ ਮੇਰੇ ਕੰਨੀਂ ਪੈਂਦੇ ਸਨ। ਕੋਈ ਪੁੱਛਦਾ, ਤੇਰਾ ਨਾਂ ਕੀ ਹੈ? ਕਿਹਦਾ ਮੁੰਡਾ ਤੂੰ? ਸਵਾਲ ਕੋਈ ਇਹ ਵੀ ਕਰਦਾ, ਕਿਹੜੇ ਸਕੂਲ 'ਚ ਪੜ੍ਹਦਾ? ਜਮਾਤ ਕਿਹੜੀ ਹੈ? ਹਿਸਾਬ ਦੇ ਸਵਾਲਾਂ ਦੀ ਤਰ੍ਹਾਂ ਇਹਨਾਂ ਦੇ ਜਵਾਬ ਲੱਭਣ ਲਈ ਨਾ ਗੁਣਾ ਤਕਸੀਮ ਦੀ ਲੋੜ ਸੀ, ਨਾ ਜੋੜ ਘਟਾਓ ਦੀ। ਉਮਰ ਨਾਲ ਜਿਉਂ-ਜਿਉਂ ਸੋਝੀ ਵੱਡੀ ਹੋਈ, ਕਈ ਸਵਾਲ ਚੁਣੌਤੀਆਂ ਬਣਨ ਲੱਗੇ। ਸਵਾਲਾਂ ਦਾ ਵਧਦਾ ਦਾਇਰਾ ਸੋਚਾਂ ਨੂੰ ਵਲੇਵੇਂ ਪਾਉਣ ਲੱਗਾ। ਸਵਾਲ ਸੁਣਨਾ ਹੀ ਨਹੀਂ, ਕਰਨਾ ਵੀ ਸਿੱਖ ਲਿਆ ਸੀ। ਕਿਤਾਬੀ ਸਵਾਲਾਂ ਦੇ ਜਵਾਬ ਦਿੰਦਿਆਂ ਬਚਪਨ ਦਾ ਇੱਕ ਖੂਬਸੂਰਤ ਹਿੱਸਾ ਲੰਘ ਗਿਆ। ਸਵਾਲ ਹੁਣ ਜ਼ਿੰਦਗੀ ਨਾਲ ਜੁੜਨ ਲੱਗੇ ਸਨ। ਸਮੇਂ ਨਾਲ ਹਰ ਚੀਜ਼ ਬਦਲਦੀ ਹੈ, ਸਵਾਲ ਵੀ ਬਦਲੇ, ਸਬਰ, ਸੁਭਾਅ ਤੇ ਸੋਚਾਂ ਵੀ। ਬਹੁਤ ਕੁਝ ਬਦਲਿਆ ਹੋਇਆ ਦੇਖਦਿਆਂ ਹੰਢਾਏ ਪੁਰਾਣੇ ਵੇਲਿਆਂ ਦੀਆਂ ਯਾਦਾਂ ਅੱਖਾਂ ਸਾਹਮਣੇ ਆਉਂਦੀਆਂ ਹਨ। ਯਾਦ ਆਉਂਦਾ ਵਰ੍ਹਿਆਂ ਪਹਿਲੋਂ ਮੇਰੇ ਵੱਡੇ ਭਰਾ ਦੇ ਇੱਕ ਦਿਨ ਸੱਟ ਲੱਗ ਗਈ। ਲਹੂ ਵਗਦਾ ਦੇਖਦਿਆਂ ਰੋਣ ਹਾਕਾ ਮੈਂ ਵੀ ਹੋ ਗਿਆ। ਲੈ, ਰੋਣ ਵਾਲੀ ਕਿਹੜੀ ਗੱਲ ਆ, ਕੱਲ੍ਹ ਪਰਸੋਂ ਨੂੰ ਗਿੱਟਾ ਠੀਕ ਹੋ ਜੂ, ਦੋਵੇਂ ਫਿਰ ਤੋਂ ਖੇਡਾਂਗੇ, ਉਸਨੇ ਕਿਹਾ। ਮੇਰੇ ਮੋਢੇ ਉਸਨੇ ਹੱਥ ਰੱਖਿਆ ਤੇ ਮੈਂ ਉਸਦੇ ਠੀਕ ਹੋਣ ਤੱਕ ਆਪਣੀਆਂ ਬਾਹਾਂ ਮੋਢਿਆਂ ਦਾ ਸਹਾਰਾ ਉਸਨੂੰ ਤੁਰਨ ਲਈ ਦਿੰਦਾ ਰਿਹਾ। ਉਦੋਂ ਦੁੱਖ ਸੁੱਖ ਦੀ ਸਾਂਝ ਹਰ ਪਾਸੇ ਸੀ। ਉਮਰਾਂ ਦੇ ਪੈਂਡੇ ਤੈਅ ਕਰਦਿਆਂ ਇਸ ਸੁੱਚੇ ਮੋਹ ਦੇ ਰੰਗ ਕਰ ਕਰ ਫਿੱਕੇ ਪੈਂਦੇ ਦੇਖੇ। ਮਿਲਣਾ ਚੇਤਿਓਂ ਲਹਿ ਗਿਆ। ਵਕਤ ਬਦਲਿਆ ਜਾਂ ਅਸੀਂ ਆਪ। ਸੋਚਦਿਆਂ ਨਵੇਂ-ਨਵੇਂ ਸਵਾਲਾਂ ਦੀਆਂ ਤੰਦਾਂ ਹੋਰ ਵੀ ਉਲਝਣ ਲੱਗਦੀਆਂ। ਨਾ ਸਾਂਝਾਂ ਰਹੀਆਂ, ਨਾ ਅਹਿਸਾਸ ਸੋਹਣੇ ਰਿਸ਼ਤਿਆਂ ਦੀ। ਇਹ ਕੋਈ ਨਵੀਂ ਕਹਾਣੀ ਸੀ? ਸੋਚਾਂ 'ਚ ਇਹ ਸਵਾਲ ਲਟਕਦਾ ਰਹਿੰਦਾ, ਛੁੱਟੀਆਂ ਕਦੋਂ ਖਤਮ ਹੋਣਗੀਆਂ? ਇੱਕ ਦਿਨ ਮੈਨੂੰ ਮਾਂ ਨੇ ਪੁੱਛਿਆ। ਦਸ ਕੁ ਦਿਨ ਅਜੇ ਬਾਕੀ ਹਨ, ਮੈਂ ਕਿਹਾ। ਉਂਝ ਗੱਲ ਇਹ ਸੀ ਕਿ ਮੇਰਾ ਛੋਟਾ ਭਰਾ ਗਰਮੀ ਦੀਆਂ ਛੁੱਟੀਆਂ ਵਿੱਚ ਭੂਆ ਕੋਲ ਗਿਆ ਹੋਇਆ ਸੀ। ਮਾਂ ਦਾ ਉਸ ਬਿਨਾਂ ਜੀ ਨਾ ਲੱਗੇ। ਕਦੇ ਇੱਧਰ ਜਾਵੇ, ਕਦੇ ਉੱਧਰ। ਡੂੰਘੀ ਚੁੱਪ ਵਿੱਚ ਡੁੱਬੀ ਉਹ ਕੰਮ ਕਰਦੀ ਰਹਿੰਦੀ, ਕੱਪੜੇ ਧੋਂਦੀ, ਸੁੱਕਣੇ ਪਾਉਂਦੀ, ਚੁੱਲ੍ਹਾ ਚੌਂਕਾ ਸਾਂਭਦੀ। ਛੁੱਟੀਆਂ ਮੁੱਕਣ ਪਿੱਛੋਂ ਜਦੋਂ ਘਰ ਮੁੜਿਆ ਤਾਂ ਮਾਂ ਦੀਆਂ ਅੱਖਾਂ 'ਚੋਂ ਹੰਝੂ ਟਪਕਣੋਂ ਹੀ ਨਾ ਰੁਕਣ। ਚਿੱਠੀਆਂ ਦਾ ਜ਼ਮਾਨਾ ਸੀ। ਪੜ੍ਹ ਲਿਖ ਕੇ ਮੈਂ ਸ਼ਹਿਰ ਨੌਕਰੀ ਕਰਨ ਲੱਗਾ। ਪਾਪਾ ਜੀ ਦੀ ਚਿੱਠੀ ਆਉਂਦੀ, ਕਦ ਆਵੇਂਗਾ, ਤੇਰੀ ਮਾਂ ਬੜੀ ਉੱਧਰੀ ਪਈ ਆ, ਇੱਕ ਦੋ ਛੁੱਟੀਆਂ ਵਾਧੂ ਲੈ ਆਈਂ, ਰੱਜ ਕੇ ਮਨ ਦੀਆਂ ਗੱਲਾਂ ਕਰਾਂਗੇ। ਭਾਵ ਤੇ ਭਾਵਨਾਵਾਂ ਇਹਨਾਂ ਚਿੱਠੀਆਂ 'ਚ ਗੁੰਦੀਆਂ ਹੁੰਦੀਆਂ ਸਨ। ਚਿੱਠੀ ਆਉਣ ਦਾ ਚਾਅ ਮੈਨੂੰ ਕਮਲਾ ਜਿਹਾ ਕਰ ਦਿੰਦਾ। ਮੈਂ ਪੰਜ ਪੰਜ ਵਾਰ ਵੀ ਕਈ ਚਿੱਠੀਆਂ ਪੜ੍ਹੀਆਂ। ਜ਼ਿੰਦਗੀ ਦੀ ਖੂਬਸੂਰਤੀ ਇਹ ਚਿੱਠੀਆਂ ਤੇ ਉਡੀਕਾਂ ਹੀ ਸਨ। ਮੋਹ, ਅਪਣੱਤ, ਸਾਂਝਾ। ਸਾਡੇ ਵੇਲਿਆਂ ਨੇ ਇਹ ਸਭ ਦੇਖਿਆ ਹੈ। ਹਵਾ ਦਾ ਰੁੱਖ ਹੁਣ ਬਦਲ ਗਿਆ ਹੈ। ਰਿਸ਼ਤੇ ਹੁਣ ਚੁੱਪ ਹਨ। ਚਿੱਠੀਆਂ ਦੇ ਬੋਲ ਬੰਦ ਹੋ ਕੇ ਰਹਿ ਗਏ ਹਨ। ਵਰ੍ਹਿਆਂ ਬੱਧੀ ਬੇਗਾਨੀਆਂ ਛੱਤਾਂ ਹੇਠ ਰਹਿਣ ਪਿੱਛੋਂ ਮੇਰੇ ਇੱਕ ਨਜ਼ਦੀਕੀ ਨੇ ਬੜੇ ਚਾਅ ਨਾਲ ਨਵੇਂ ਘਰ ਦੀ ਉਸਾਰੀ ਕੀਤੀ। ਖੁੱਲ੍ਹੇ ਡੁੱਲੇ ਘਰ ਵਿੱਚ ਰਹਿਣ ਸਹਿਣ ਦੀ ਹਰ ਸਹੂਲਤ ਸੀ। ਆਪੋ ਆਪਣੇ ਕਮਰੇ ਸਨ। ਇੱਕ ਦੂਜੇ ਕੋਲ ਬਹਿਣਾ ਵੀ ਹੌਲੇ-ਹੌਲੇ ਜਿਵੇਂ ਘਰ ਦੇ ਜੀਆਂ ਨੂੰ ਭੁੱਲ ਗਿਆ ਹੋਵੇ। ਮੋਬਾਈਲ ਦੀ ਟਿਕ-ਟਿਕ ਵਿੱਚ ਗੁਆਚੀਆਂ ਤੇ ਸਕਰੀਨ ਨਾਲ ਚਿਪਕੀਆਂ ਇਹਨਾਂ ਦੀਆਂ ਉਂਗਲੀਆਂ ਫੇਸਬੁੱਕ ਉੱਤੇ ਨਵੇਂ ਰਿਸ਼ਤੇ ਭਾਲਦੀਆਂ ਤੇ ਬਣਾਉਂਦੀਆਂ।
ਮੇਰੇ ਨਾਲ ਕਦੇ-ਕਦੇ ਉਹ ਘਰ ਵਿੱਚ ਉਸਰੀਆਂ ਉੱਚੀਆਂ ਅਣਦਿਸਦੀਆਂ ਕੰਧਾਂ ਦੀ ਗੱਲ ਕਰਦਾ। ਉਹ ਇਸ ਨਾਲੋਂ ਤਾਂ ਇੱਕ ਕਮਰੇ ਵਾਲਾ ਮਕਾਨ ਹੀ ਚੰਗਾ ਸੀ, ਰਲ ਮਿਲ ਕੇ ਇਕੱਠੇ ਬੈਠਦੇ ਤਾਂ ਸੀ। ਹੁਣ ਲੱਗਦਾ ਜਿਵੇਂ ਘਰ ਵਿੱਚ ਰਹਿੰਦਿਆਂ ਵੀ ਮਿਲਿਆਂ ਨੂੰ ਚਿਰ ਹੋ ਗਿਆ ਹੋਵੇ। ਨਵੇਂ ਜ਼ਮਾਨੇ ਦੇ ਅਸਹਿ ਦਰਦ ਉਸ ਦੇ ਬੋਲਾਂ ਵਿੱਚ ਸਨ। ਬੁਢਾਪਾ ਡਾਰੋਂ ਵਿਛੜੀ ਕੂੰਜ ਦੇ ਦਰਦ ਜਿਹਾ ਹੋ ਗਿਆ ਹੈ, ਇਹ ਦਿਨ ਸਾਡੇ ਤੇ ਵੀ ਆਈ ਸਮਝੋ। ਮੈਨੂੰ ਡਾਰ ਵਿੱਚ ਰਲਾਉਣ ਵਾਲਾ ਕੋਈ ਦਿਸਦਾ ਨਹੀਂ, ਉਸਨੇ ਕਿਹਾ। ਸੁਣ ਕੇ ਮੈਂ ਠਠੰਬਰ ਗਿਆ। ਜਾਣ ਲੱਗਾ ਤਾਂ ਮੈਂ ਉਸ ਨੂੰ ਰੋਕ ਲਿਆ। ਯਾਰ, ਸਾਰੀਆਂ ਉਂਗਲਾਂ ਕਦੀ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਰਵਣ ਪੁੱਤ ਵੀ ਜਿਉਂਦੇ ਆ ਜੇ। ਮੈਂ ਕਿਹਾ, ਚੰਗੀ ਗੱਲ ਆ, ਪਰ ਪਹਿਲਾਂ ਵਾਲੀਆਂ ਗੱਲਾਂ ਵੀ ਹੁਣ ਨਹੀਂ ਰਹੀਆਂ। ਤੂੰ ਵੀ ਭਰਾਵਾ ਤੇ ਮਾਪਿਆਂ ਦੇ ਡੁੱਲ ਡੁੱਲ ਪੈਂਦੇ ਪਿਆਰ ਵਾਲਾ ਆਪਣਾ ਬਚਪਨ ਦੇਖਿਆ ਮੈਂ ਵੀ, ਤੂੰ ਵੀ ਮਾਪੇ ਸੰਭਾਲੇ ਮੈਂ ਵੀ। ਜਿੱਥੋਂ ਤੁਰੇ ਹੋਈਏ ਉਹ ਰਾਹ ਨਹੀਂ ਭੁੱਲੀਦੀ। ਨਵੀਂ ਪੀੜ੍ਹੀ ਤੇ ਪਨੀਰੀ ਤਾਂ, ਆਖਦਾ ਉਹ ਚੁੱਪ ਕਰ ਗਿਆ। ਉਸ ਦੇ ਵਾਲਾਂ ਦੀ ਸਫੈਦੀ ਵਿੱਚੋਂ ਝਲਕਦਾ ਉਸ ਦੇ ਮਨ ਦਾ ਕੋਈ ਡਰ ਮੇਰੇ ਸਾਹਮਣੇ ਸੀ। ਸੀਨੇ ਵਿੱਚ ਦਰਦ ਦਬਾਈ ਉਹ ਘਰ ਮੁੜ ਗਿਆ। ਮੇਰੇ ਅੰਦਰ ਸੋਚਣ ਲਈ ਕਈ ਸਵਾਲ ਛੱਡ ਗਿਆ। ਸੋਚਦਾ ਸਾਂ, ਇੱਕ ਅਜਿਹਾ ਵਕਤ ਵੀ ਹੁੰਦਾ ਹੈ ਜਦੋਂ ਆਪਣਾ ਸਾਰਾ ਸਮਾਂ ਆਪਣੇ ਬੱਚਿਆਂ ਨੂੰ ਦੇਣ ਵਾਲੇ ਮਾਪੇ ਉਹਨਾਂ ਨਾਲ ਦੋ ਚਾਰ ਗੱਲਾਂ ਕਰਨ ਤੇ ਕੋਲ ਬਹਿਣ ਲਈ ਦੋਵੇਂ ਹੱਥ ਜੋੜ ਕੇ ਉਹਨਾਂ ਕੋਲੋਂ ਸਮਾਂ ਮੰਗਦੇ ਹਨ। ਉਹਨਾਂ ਨੂੰ ਹਾਸੇ ਦੇਣ ਜੋਗੇ ਦੋ ਪਲ ਵੀ ਸਾਡੇ ਕੋਲ ਨਹੀਂ ਹਨ। ਉਹਨਾਂ ਦੀ ਸਪੀਡ ਦਾ ਅਹਿਸਾਸ ਅਸੀਂ ਕਦੋਂ ਕਰਨਾ ਹੈ? ਇਹ ਸਵਾਲ ਮੇਰੇ ਅੰਦਰ ਉਦੋਂ ਵੀ ਸੀ, ਹੁਣ ਵੀ ਹੈ। ਕਿਤਾਬੀ ਵਰਕਿਆਂ ਦੇ ਸਵਾਲਾਂ ਜਿਹਾ ਇਹ ਸਵਾਲ ਨਹੀਂ ਹੈ ਜਿਸ ਦਾ ਜਵਾਬ ਪੜ੍ਹ ਕੇ ਦਿੱਤਾ ਜਾ ਸਕਦਾ ਹੋਵੇ। ਕੋਈ ਸਵਾਲ ਆਪਣੇ ਆਪ ਨੂੰ ਕਰਨ ਵਾਲੇ ਹੁੰਦੇ ਨੇ ਤੇ ਜਵਾਬ ਵੀ ਸਾਨੂੰ ਆਪਣੇ ਅੰਦਰੋਂ ਲੱਭਣੇ ਪੈਂਦੇ ਹਨ। ਧੰਨਵਾਦ।